ਅੱਜ ਦੇ ਜਿਹੜੇ ਮਾਮਲਾ ਸੀਗਾ ਰਾਮਚੰਦਰ ਛਤਰਪਤੀ ਵਾਲਾ, ਉਹਦੇ ਵਿੱਚ ਕੋਰਟ ਦਾ ਕੀ ਫੈਸਲਾ ਰਿਹਾ ਔਰ ਕੀ ਕੋਰਟ ਨੇ ਮੁਲਜ਼ਮਾਂ ਲਈ
ਅੱਜ ਮਾਨਯੋਗ ਅਦਾਲਤ ਨੇ ਰਾਮਚੰਦਰ ਛਤਰਪਤੀ ਜਰਨਲਿਸਟ ਦੇ ਕੇਸ ਦਾ ਫਾਈਨਲ ਫੈਸਲਾ ਸੁਣਾਉਂਦੇ ਹੋਏ ਗੁਰਮੀਤ ਸਿੰਘ ਨੂੰ, ਨਿਰਮਲ ਸਿੰਘ ਨੂੰ, ਕ੍ਰਿਸ਼ਨ ਲਾਲ ਨੂੰ ਔਰ ਕੁਲਦੀਪ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਤੋਂ ਇਲਾਵਾ ਉਹਨਾਂ ਨੂੰ 50-50 ਹਜ਼ਾਰ ਰੁਪਏ ਜੁਰਮਾਨਾ ਵੀ ਕੀਤਾ ਹੈ।
ਜੁਰਮਾਨਾ?
ਨਿਰਮਲ ਸਿੰਘ ਨੂੰ ਔਰ ਕ੍ਰਿਸ਼ਨ ਲਾਲ ਨੂੰ ਆਰਮਜ਼ ਐਕਟ ਦੇ ਵਿੱਚ 3-3 ਸਾਲ ਦੀ ਕੈਦ ਔਰ 5-5 ਹਜ਼ਾਰ ਰੁਪਏ ਜੁਰਮਾਨਾ ਕੀਤਾ ਹੈ।
ਇਹ ਜਿਹੜਾ ਰਾਮ ਰਹੀਮ ਨੂੰ ਸਜ਼ਾ ਸੁਣਾਈ ਗਈ ਹੈ, ਇਹ ਜਿਹੜੀ ਪਹਿਲਾਂ 20 ਸਾਲ ਦੀ ਸਜ਼ਾ ਕੱਟ ਰਹੇ ਨੇ, ਉਸ ਤੋਂ ਬਾਅਦ ਸ਼ੁਰੂ ਹੋਏਗੀ ਜਾਂ ਨਾਲ ਚੱਲੇਗੀ?
ਇਹ ਸਜ਼ਾ ਪਹਿਲੀ ਸਜ਼ਾ ਖਤਮ ਹੋਣ ਤੋਂ ਬਾਅਦ ਸ਼ੁਰੂ ਹੋਏਗੀ, ਜੋ ਤਾਂ ਉਮਰ ਚੱਲੇਗੀ।
ਤਾਂ ਉਮਰ ਚੱਲੇ। ਇਹ ਸਜ਼ਾ ਜਿਹੜੀ ਲਾਈਫ ਦੀ ਹੈ ਤੇ life mean life life, ਔਰ ਜੇ ਜੁਰਮਾਨਾ ਨਹੀਂ ਭਰਦੇ ਤੇ ਫਿਰ ਕੀ ਸਜ਼ਾ ਹੋਏਗੀ?
Life means life, life means life. ਜੇ ਕਤਲ ਕੇ ਜੁਰਮਾਨਾ ਨਹੀਂ ਭਰਨਗੇ ਤਾਂ 2-2 ਸਾਲ ਦੀ ਸਜ਼ਾ ਅਤਿਰਿਕਤ ਹੋਗੀ ਔਰ ਜੇ ਆਰਮਜ਼ ਐਕਟ ਦੇ ਵਿੱਚ ਜੁਰਮਾਨਾ ਨਹੀਂ ਭਰਨਗੇ ਤਾਂ 3-3 ਮਹੀਨੇ ਦੀ ਕੈਦ ਐਕਸਟਰਾ।
ਤੇ ਸੀਬੀਆਈ ਵੱਲੋਂ ਕੀ ਉਹਨਾਂ ਲਈ ਮੰਗੀ ਗਈ ਸੀ ਸਜ਼ਾ, ਕਿੰਨੀ ਮੰਗੀ
ਅਸੀਂ ਕਾਨੂੰਨ ਮੁਤਾਬਕ ਜੋ ਮੈਕਸਿਮਮ ਸੈਂਟੈਂਸ ਹੈ, ਉਹ ਸਜ਼ਾ ਅਸੀਂ ਮੰਗੀ ਸੀ ਔਰ ਆਨਰੇਬਲ ਕੋਰਟ ਨੇ ਦੋਨੋਂ ਪਾਰਟੀਆਂ ਨੂੰ ਸੁਣਨ ਤੋਂ ਬਾਅਦ ਜੋ ਮੁਨਾਸਬ ਸਮਝਿਆ, ਉਹ ਆਨਰੇਬਲ ਕੋਰਟ ਨੇ ਸਜ਼ਾ ਉਹਨਾਂ ਨੂੰ ਤਜਵੀਜ਼ ਕੀਤੀ।
ਤੇ ਫਾਂਸੀ ਦੀ? ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸੀਬੀਆਈ ਦੇ ਵਕੀਲ ਐਚਪੀਐਸ ਵਰਮਾ ਜੀ, ਜਿਨ੍ਹਾਂ ਨੇ ਇਸ ਪੂਰੇ ਮਾਮਲੇ 'ਚ ਰਾਮਚੰਦਰ ਛਤਰਪਤੀ ਵਾਲੇ ਕਤਲ ਕੇਸ ਦੇ ਮਾਮਲੇ ਵਿੱਚ ਗੁਰਮੀਤ ਰਾਮ ਰਹੀਮ ਡੇਰਾ ਮੁਖੀ ਦੇ ਖਿਲਾਫ ਔਰ ਬਾਕੀ ਤਿੰਨ ਮੁਲਜ਼ਮਾਂ ਦੇ ਖਿਲਾਫ ਕੋਰਟ ਦੇ ਵਿੱਚ ਕੇਸ ਦੀ ਪੈਰਵੀ ਕੀਤੀ ਔਰ ਉਹਨਾਂ ਨੂੰ ਅੱਜ ਕੋਰਟ ਨੇ ਸਜ਼ਾ ਸੁਣਾਈ ਹੈ। ਕੋਰਟ ਨੇ, ਜਿੱਦਾਂ ਵਰਮਾ ਜੀ ਨੇ ਦੱਸਿਆ, ਸੀਬੀਆਈ ਦੇ ਵਕੀਲ ਨੇ, ਕਿ ਤਿੰਨ ਚਾਰੇ ਮੁਲਜ਼ਮਾਂ ਨੂੰ, ਜਿਹਦੇ 'ਚ ਗੁਰਮੀਤ ਰਾਮ ਰਹੀਮ ਡੇਰਾ ਮੁਖੀ, ਕ੍ਰਿਸ਼ਨ ਲਾਲ ਔਰ ਨਿਰਮਲ ਸਿੰਘ ਔਰ ਕੁਲਦੀਪ ਸਿੰਘ, ਚਾਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਔਰ ਨਾਲ 50-50 ਹਜ਼ਾਰ ਰੁਪਇਆ ਜੁਰਮਾਨਾ ਸੁਣਾਇਆ ਗਿਆ। ਇਸ ਤੋਂ ਇਲਾਵਾ ਆਰਮਜ਼ ਐਕਟ, ਜਿਹੜਾ ਕ੍ਰਿਸ਼ਨ ਲਾਲ ਦਾ ਰਿਵਾਲਵਰ ਸੀ ਔਰ ਨਿਰਮਲ ਸਿੰਘ ਨੇ ਚਲਾਈ ਸੀ ਜਿਸ ਨਾਲ ਗੋਲੀ, ਉਹਨਾਂ ਦੋਨਾਂ ਨੂੰ ਇਸ ਤੋਂ ਇਲਾਵਾ ਕੋਰਟ ਨੇ ਸਜ਼ਾ ਸੁਣਾਈ ਹੈ 3-3 ਸਾਲ ਦੀ ਔਰ ਨਾਲ 5-5 ਹਜ਼ਾਰ ਦੀ ਜੁਰਮਾਨਾ ਸੁਣਾਇਆ ਹੈ ਔਰ ਚਾਰਾਂ ਨੂੰ ਕਤਲ ਕੇਸ ਦੇ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਦੇ ਨਾਲ 50-50 ਹਜ਼ਾਰ ਜੁਰਮਾਨਾ ਸੁਣਾਇਆ ਗਿਆ। ਅਗਰ ਇਹ ਮੁਲਜ਼ਮ ਕਤਲ ਕੇਸ ਦੇ ਵਿੱਚ ਜਿਹੜਾ 50,000 ਜੁਰਮਾਨਾ ਦਿੱਤਾ ਗਿਆ ਉਹ ਨਹੀਂ ਭਰਦੇ ਤੇ ਇਹਨਾਂ ਨੂੰ 2-2 ਸਾਲ ਦੀ ਹੋਰ ਸਜ਼ਾ ਕੱਟਣੀ ਪਏਗੀ। ਸੀਬੀਆਈ ਦੇ ਵਕੀਲ ਨੇ ਸਾਨੂੰ ਇਹ ਵੀ ਦੱਸਿਆ ਕਿ ਗੁਰਮੀਤ ਰਾਮ ਰਹੀਮ ਜਿਹੜਾ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ 20 ਸਾਲ ਦੀ ਸਜ਼ਾ ਕੱਟ ਰਿਹਾ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਰਾਮਚੰਦਰ ਛਤਰਪਤੀ ਦੀ ਉਮਰ ਕੈਦ ਵਾਲੀ ਸਜ਼ਾ ਸ਼ੁਰੂ ਹੋਏਗੀ ਔਰ ਇਹ ਸਜ਼ਾ ਟਿਲ ਡੈਥ ਮੰਨੀ ਜਾਂਦੀ ਹੈ, ਟਿਲ ਡੈਥ ਹੋਏਗੀ। ਔਰ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਵੀ ਉਹਨਾਂ ਨੇ ਕਈ ਹਵਾਲਾ ਦਿੱਤਾ ਔਰ ਉਹਨਾਂ ਦੀ ਡਾਇਰੈਕਸ਼ਨ ਦਾ ਵੀ ਕਿ ਇਹ ਜਿਹੜੀ ਉਮਰ ਕੈਦ ਹੈ, ਇਹ ਟਿਲ ਡੈਥ ਹੋਏਗੀ। ਮੈਂ ਸੁਰਿੰਦਰ ਸਿੰਘ, ਕੈਮਰਾਮੈਨ ਦੇ ਨਾਲ ਸੀਬੀਆਈ ਕੋਰਟ ਪੰਚਕੂਲਾ ਤੋਂ Ajit WebTV ਦੇ ਲਈ ਰਾਮ ਸਿੰਘ ਬਰਾੜ।